Spokesman TV ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਇਸ ਸਮੇਂ ਦੀ ਵੱਡੀ ਖਬਰ ਮਿਲ ਰਹੀ ਹੈ ਕਿ aam aadmi party ਵੱਲੋਂ ਭਗਵੰਤ ਮਾਨ ਨੂੰ punjab ਇਕਾਈ ਦਾ ਪ੍ਰਧਾਨ ਲਗਾਇਆ ਜਾ ਰਿਹਾ ਹੈ। ਖਬਰਾਂ ਮਿਲੀਆਂ ਸੀ ਕਿ ਭਗਵੰਤ ਮਾਨ ਹਾਈ ਕਮਾਂਡ ਨਾਲ ਨਾਰਾਜ਼ ਚੱਲ ਰਹੇ ਨੇ। ਦਿੱਲੀ ਕਮੇਟੀ ਦੇ ਚੋਣਾਂ ਤੋਂ ਬਾਅਦ ਜੋ ਨਤੀਜੇ ਆਏ ਸੀ ਔਰ punjab ਇਲੈਕਸ਼ਨ ਵਿੱਚ ਜੋ ਨਤੀਜੇ ਆਏ ਸੀ, ਜਿਸ ਨੂੰ ਲੈ ਕੇ ਭਗਵੰਤ ਮਾਨ ਦੀਆਂ ਹਾਈ ਕਮਾਂਡ ਪ੍ਰਤੀ ਦੂਰੀਆਂ ਵੱਧ ਗਈਆਂ ਸਨ। ਔਰ ਕਿਤੇ ਨਾ ਕਿਤੇ ਭਗਵੰਤ ਮਾਨ ਨੂੰ ਜੋ ਖਬਰਾਂ ਇਹ ਵੀ ਸਨ ਕਿ ਭਗਵੰਤ ਮਾਨ ਪਾਰਟੀ ਨੂੰ ਅਲਵਿਦਾ ਕਹਿ ਸਕਦੇ ਹਨ, ਉਹਨਾਂ ਨੂੰ ਪਾਰਟੀ 'ਚ ਰੱਖਣ ਲਈ ਔਰ ਪਾਰਟੀ ਦਾ ਜੋ punjab ਵਿੱਚ ਆਧਾਰ ਹੈ ਉਸ ਨੂੰ ਕਾਇਮ ਰੱਖਣ ਲਈ ਕਿਤੇ ਨਾ ਕਿਤੇ ਹਾਈ ਕਮਾਂਡ ਵੱਲੋਂ ਇਹ ਫੈਸਲਾ ਲਿਆ ਜਾ ਰਿਹਾ ਹੈ। ਸਾਡੇ ਨਾਲ ਇਸ ਪੂਰੀ ਘਟਨਾ ਤੇ ਜੋ aam aadmi party ਵੱਲੋਂ ਪਿਛਲੇ 1.5 ਮਹੀਨੇ ਦੇ ਵਿੱਚ ਇਹ ਘਟਨਾ ਵਾਪਰ ਰਹੀਆਂ ਨੇ, ਲਗਾਤਾਰ ਰੁੱਸੇ ਵਰਕਰ ਰੁੱਸ ਰਹੇ ਨੇ, ਸਾਡੇ ਨਾਲ ਗੱਲਬਾਤ ਕਰਨੀ ਸਾਡੇ ਨਾਲ ਮੌਜੂਦ ਨੇ ਵਿਨਾਇਕ ਦੱਤ ਜੀ। ਵਿਨਾਇਕ ਜੀ, ਖਬਰਾਂ ਆਈਆਂ ਸਨ ਕਿ ਭਗਵੰਤ ਮਾਨ ਪਾਰਟੀ ਨੂੰ ਅਲਵਿਦਾ ਕਹਿ ਸਕਦੇ ਨੇ। ਹੁਣ ਮੀਡੀਆ ਵਿੱਚ ਇਹ ਗੱਲ ਆਈ ਹੈ ਕਿ ਭਗਵੰਤ ਮਾਨ ਨੂੰ punjab ਇਕਾਈ ਦਾ ਪ੍ਰਧਾਨ ਲਗਾਇਆ ਜਾ ਰਿਹਾ ਹੈ। ਇਹ ਕੀ aam aadmi party ਨੂੰ ਬਚਾਉਣ ਲਈ ਕੋਸ਼ਿਸ਼ਾਂ ਹੋ ਰਹੀਆਂ ਨੇ?
ਨਹੀਂ, ਬਚਾਉਣ ਦੀ ਤਾਂ ਕਾਹਦੀ ਕੋਸ਼ਿਸ਼ ਹੋਣੀ ਹੈ ਜੀ ਹੁਣ। ਨਹੀਂ, ਦੇਖੋ, ਇਹ ਇੱਕ ਧਮਕੀਆਂ ਜਿਹੀਆਂ ਹੁੰਦੀਆਂ। ਕੁਮਾਰ ਵਿਸ਼ਵਾਸ ਪਹਿਲਾਂ ਰੁੱਸੇ, ਫਿਰ ਅਮਾਨਤੁੱਲਾ ਦਾ ਰੈਜ਼ਿਗਨੇਸ਼ਨ ਆਇਆ, ਫਿਰ ਵਾਪਸ ਆ ਗਏ। ਭਗਵੰਤ ਮਾਨ ਨੇ ਵੀ ਪਹਿਲਾਂ ਧਮਕੀ ਦਿੱਤੀ ਛੱਡਣ ਦੀ। ਔਰ ਇਹ ਚੀਜ਼ ਫੈਕਟ ਹੈ ਕਿ ਭਗਵੰਤ ਮਾਨ punjab ਦਾ ਸਭ ਤੋਂ ਹਰਮਨ ਪਿਆਰਾ ਲੀਡਰ ਹੈ ਸ਼ਾਇਦ, ਕਿਉਂਕਿ ਉਹਨੇ ਸਭ ਤੋਂ ਵੱਧ ਰੈਲੀਆਂ ਕੀਤੀਆਂ, ਉਹਦੀਆਂ ਰੈਲੀਆਂ 'ਚ ਸਭ ਤੋਂ ਜ਼ਿਆਦਾ ਇਕੱਠ ਹੁੰਦਾ ਸੀ। ਪਹਿਲਾਂ ਮੁੱਖ ਮੰਤਰੀ ਬਣਨ ਦੀ ਚਾਹਤ ਸੀ। ਇਹ ਚੀਜ਼ ਭਗਵੰਤ ਮਾਨ ਸਾਹਿਬ ਖੁਦ ਮੰਨਣ ਜਾਂ ਨਾ ਮੰਨਣ, ਬਟ ਇਹ ਚੀਜ਼ ਲੱਗਦੀ ਹੈ ਜੋ ਕਾਰਵਾਈਆਂ ਹੋਈਆਂ। ਔਰ aam aadmi party ਦਾ ਓਬਵੀਅਸਲੀ ਜੇ ਦਿੱਲੀ ਦੇ ਨੇੜੇ ਵੀ ਸਭ ਤੋਂ ਜ਼ਿਆਦਾ ਜੇ ਕੋਈ ਲੀਡਰ ਮੰਨਿਆ ਜਾਂਦਾ ਤਾਂ ਭਗਵੰਤ ਮਾਨ ਹੀ ਹੈ। ਸੁਖਪਾਲ ਖਹਿਰਾ ਜਾਂ ਹੋ ਗਏ ਜਾਂ ਅਮਨ ਅਰੋੜਾ ਹੋ ਗਏ। ਸੁਖਪਾਲ ਖਹਿਰਾ ਤਾਂ ਫਿਰ ਵੀ ਥੋੜ੍ਹਾ ਆਪਣਾ ਸਟੈਂਡ ਹੈ punjab ਦੇ ਮੁੱਦਿਆਂ ਨੂੰ ਲੈ ਕੇ। ਅਰਵਿੰਦ ਕੇਜਰੀਵਾਲ ਜੋ ਕਹਿੰਦੇ ਰਹੇ ਹੈ, ਭਗਵੰਤ ਮਾਨ ਉਹਨਾਂ ਗੱਲਾਂ ਨੂੰ ਹੂਬਹੂ ਮੰਨਦੇ ਰਹੇ ਆ। ਸੋ ਜੇ ਭਗਵੰਤ ਮਾਨ ਨੂੰ ਪਾਰਟੀ ਦਾ ਕਨਵੀਨਰ ਲਾਇਆ ਜਾਂਦਾ punjab ਵਿੱਚ, ਤਾਂ ਕੇਜਰੀਵਾਲ ਦੇ ਜਿਹੜਾ ਗਰੁੱਪ ਹੈ ਉਹਦੀ ਇੱਕ ਤਰੀਕੇ ਦੀ ਜਿੱਤ ਹੀ ਮੰਨੀ ਜਾਏਗੀ ਇਹ, ਕਿਉਂਕਿ ਉਹ ਉਹਨਾਂ ਦੇ ਆਖੇ ਤੋਂ ਬਾਹਰ ਨਹੀਂ ਹੈ।
ਵਿਨਾਇਕ ਜੀ, punjab ਵਿੱਚ aam aadmi party ਦੇ 4 ਲੀਡਰ ਵੱਡੇ ਨੇ, ਉਹਨਾਂ ਵਿੱਚ ਜੇਕਰ ਗੁਰਪ੍ਰੀਤ ਵੜੈਚ ਦੀ ਗੱਲ ਕਰ ਲਈ ਜਾਵੇ, ਜੇ ਉਹਨਾਂ ਵਿੱਚ ਵਿਰੋਧੀ ਧਿਰ ਦੇ ਨੇਤਾ ਐਚ ਐਸ ਫੂਲਕਾ ਦੀ ਗੱਲ ਕਰ ਲਈ ਜਾਵੇ, ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰ ਲਈਏ, ਇੱਕ ਹੋਰ ਨਾਮ ਉੱਭਰ ਕੇ ਸਾਹਮਣੇ ਆ ਰਿਹਾ, ਉਹ ਚਾਹੇ ਅਮਨ ਅਰੋੜਾ ਜੀ ਦਾ ਨਾਮ ਔਰ ਭਗਵੰਤ ਮਾਨ, ਇਹ ਆਪਸ ਵਿੱਚ ਕਿਤੇ ਨਾ ਕਿਤੇ ਕਾਟੂ ਕਲੇਸ਼ ਚੱਲ ਰਿਹਾ ਸੀ। ਇੱਕ ਲੌਬੀ ਤਿਆਰ ਹੋ ਰਹੀ ਸੀ, ਐਚ ਐਸ ਫੂਲਕਾ ਆਪਣੀ ਲੌਬੀ ਤਿਆਰ ਕਰ ਰਹੇ ਸੀ, ਭਗਵੰਤ ਮਾਨ ਨਾਰਾਜ਼ ਸੀ ਔਰ ਕਿਤੇ ਨਾ ਕਿਤੇ ਇਹ ਵੀ ਗੱਲ ਚੱਲ ਰਹੀ ਸੀ ਕਿ ਕੋਸ਼ਿਸ਼ਾਂ ਚੱਲ ਰਹੀਆਂ ਸੀ। ਇੱਕ ਸਾਹਮਣੇ ਆਈ ਸੀ ਗੱਲ ਕਿ ਮੀਟਿੰਗ ਹੋਈ ਸੀ aam aadmi party ਦੇ ਜੋ ਵਿਧਾਇਕ ਚੁਣੇ ਗਏ, ਉਹਨਾਂ ਨੇ ਗੁਰਪ੍ਰੀਤ ਵੜੈਚ ਨੂੰ ਲਾਂਭੇ ਕਰਨ ਲਈ ਹਾਈ ਕਮਾਂਡ 'ਤੇ ਦਬਾਅ ਬਣਾਇਆ। ਕਿਤੇ ਉਹਦਾ ਅਸਰ ਤਾਂ ਨਹੀਂ ਇਹ ਫੈਸਲਾ ਲੈਣਾ?
ਨਹੀਂ, ਦੇਖੋ, ਹੁਣ ਇਸ ਗੱਲ ਦੇ ਵੀ ਕਈ ਪੱਖ ਹੈ। ਜਿੱਥੋਂ ਤੱਕ ਸੁਖਪਾਲ ਖਹਿਰਾ ਦੀ ਗੱਲ ਹੈ ਤਾਂ ਉਹ ਕਾਫੀ ਦੇਰ ਤੋਂ ਪੋਲੀਟਿਕਸ ਵਿੱਚ ਹੈਗੇ ਆ, ਉਹਨਾਂ ਦਾ ਆਪਣਾ ਆਧਾਰ ਹੈ, ਠੀਕ ਹੈ, ਉਹਨਾਂ ਨੇ ਕਾਫੀ ਇਲੈਕਸ਼ਨਾਂ ਲੜੀਆਂ, ਉਹਨਾਂ ਨਾਲ ਬੰਦੇ ਤੁਰਨ ਲਈ ਹੈਗੇ ਆ। ਜਿੱਥੋਂ ਤੱਕ ਫੂਲਕਾ ਸਾਹਿਬ ਦੀ ਗੱਲ ਹੈ, ਭਾਵੇਂ ਉਹਨਾਂ ਨੇ 84 ਵਾਲੇ ਕੇਸ ਹੀ ਲੜੇ ਆ, ਬਟ ਉਹਨਾਂ ਦੀ ਪੋਲੀਟਿਕਸ ਨਾਲ ਕਾਫੀ ਦੇਰ ਤੋਂ ਉਹਨਾਂ ਦਾ ਰਾਬਤਾ ਜਿਹੜਾ ਹੈ ਉਹ ਬਣਿਆ ਹੋਇਆ। ਫਿਰ ਜੇ ਅਸੀਂ ਅਮਨ ਅਰੋੜਾ ਦੀ ਵੀ ਗੱਲ ਕਰਦੇ ਹਾਂ ਤਾਂ ਉਹਨਾਂ ਦੇ ਪਿਤਾ ਭਗਵਾਨ ਦਾਸ ਅਰੋੜਾ ਪਹਿਲਾਂ ਕਾਂਗਰਸੀ MLA ਸਨ, ਫਿਰ ਮੰਤਰੀ ਵੀ ਬਣੇ। ਅਮਨ ਅਰੋੜਾ ਨੇ ਵੀ ਤੀਸਰੀ ਇਲੈਕਸ਼ਨ ਲੜੀ ਹੈ, ਦੋ ਪਹਿਲਾਂ ਹਾਰੇ, ਤੀਸਰੀ ਉਹ ਜਿੱਤੇ ਹੈ। ਜਦੋਂ ਤੱਕ ਗੁਰਪ੍ਰੀਤ ਵੜੈਚ ਦੀ ਗੱਲ ਹੈ ਤਾਂ ਉਹ ਤਾਂ ਜੁੰਮਾ ਜੁੰਮਾ ਉਹਨਾਂ ਦਾ 6 ਮਹੀਨੇ ਪਹਿਲਾਂ ਦਾ ਰਾਜਨੀਤੀ 'ਚ ਆਏ ਆ ਉਹ। ਉਹਨਾਂ ਦਾ ਉਸ ਤੋਂ ਪਹਿਲਾਂ ਕੋਈ ਰਾਜਨੀਤਿਕ ਬੈਕਗਰਾਉਂਡ ਨਹੀਂ ਹੈ, ਉਹਨਾਂ ਨੇ ਕੋਈ punjab ਪੱਖੀ ਕਿਸੇ ਸੰਘਰਸ਼ ਵਿੱਚ ਕਦੇ ਹਿੱਸਾ ਨਹੀਂ ਲਿਆ, ਕਦੇ ਕੋਈ ਅੰਦੋਲਨ, ਬੜੇ ਅੰਦੋਲਨ ਦਾ, ਰਾਜਨੀਤਿਕ ਅੰਦੋਲਨ ਦਾ ਉਹ ਹਿੱਸਾ ਨਹੀਂ ਰਹੇ। ਉਹ ਤਾਂ ਇਹ ਹੈ ਕਿ ਪਪੂਲਰ ਫੇਸ ਸੀਗੇ ਔਰ ਕੇਜਰੀਵਾਲ ਦੀ ਉਸ ਟਾਈਮ ਤੇ ਜੋ ਰਣਨੀਤੀ ਸੀ ਕਿ ਚਿਹਰਿਆਂ ਦੀ ਰਾਜਨੀਤੀ ਕਰੋ, ਮੁੱਦੇ ਮਾਦੇ ਨੂੰ ਤਾਂ ਕੋਈ ਨਹੀਂ ਪੁੱਛਦਾ punjab 'ਚ। ਇਹ ਗੱਲ ਭਗਵੰਤ ਮਾਨ ਨੇ ਵੀ ਕਹੀ ਸੀ, ਇਹ ਗੱਲ ਸੰਜੇ ਨੇ ਵੀ ਕਹੀ ਸੀ, ਇਹੀ ਚੀਜ਼ ਅਰਵਿੰਦ ਕੇਜਰੀਵਾਲ ਦਾ ਵੀ ਇਹੀ ਮੰਨਣਾ ਸੀ। ਸੋ ਉਸ ਸੰਦਰਭ ਵਿੱਚ ਜੇ ਸੁੱਚਾ ਸਿੰਘ ਛੋਟੇਪੁਰ ਦੀ ਜਦੋਂ ਵਿਦਾਈ ਹੋਈ ਸੀ ਤਾਂ ਗੁਰਪ੍ਰੀਤ ਵੜੈਚ ਇੱਕ ਜਾਣਾ ਪਛਾਣਿਆ ਨਾਮ ਸੀ punjab 'ਚ, ਇੱਕ ਸ਼ਖਸੀਅਤ ਸੀ, ਉਹਦਾ ਉਹਨਾਂ ਨੇ ਲਾਹਾ ਲਿਆ, ਉਹਨੂੰ ਪ੍ਰਧਾਨ ਬਣਾਤਾ ਔਰ ਗੁਰਪ੍ਰੀਤ ਵੜੈਚ ਵੀ ਕਦੇ ਦਿੱਲੀ ਦੇ ਕਹੇ ਤੋਂ ਬਾਹਰ ਨਹੀਂ ਗਿਆ। ਸੋ ਇਹ ਚੀਜ਼ ਸਾਨੂੰ ਦੇਖਣੀ ਪੈਣੀ ਹੈ। So at the end of the day ਹੁਣ ਜਦੋਂ ਇਲੈਕਸ਼ਨਾਂ ਹੋ ਗਈਆਂ, ਹੁਣ ਜਦੋਂ ਪਾਰਟੀ ਨੂੰ ਇੱਕ ਤਰੀਕੇ ਨਾਲ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਚਾਇਤਾਂ ਦੀ ਇਲੈਕਸ਼ਨਾਂ ਆਉਣੀਆਂ, ਮਿਊਨਿਸਪਲ ਕਾਰਪੋਰੇਸ਼ਨਾਂ ਦੀ ਇਲੈਕਸ਼ਨਾਂ ਆਉਣੀਆਂ, ਫਿਰ ਤੁਹਾਡੇ ਜ਼ਿਲ੍ਹਾ ਪ੍ਰੀਸ਼ਦਾਂ ਦੀ ਇਲੈਕਸ਼ਨਾਂ ਆਉਣੀਆਂ, ਹੋਰ ਸਾਰੀਆਂ ਇਲੈਕਸ਼ਨਾਂ ਆਉਣੀਆਂ ਜਦੋਂ, ਤਾਂ ਤੁਹਾਨੂੰ ਕੈਡਰ ਨੂੰ ਨਾਲ ਤੋਰਨਾ ਪੈਣਾ, ਵਲੰਟੀਅਰ ਜਿਹੜੇ ਰੁੱਸੇ ਹੋਏ ਆ ਉਹਨਾਂ ਨੂੰ ਮਨਾਉਣਾ ਪੈਣਾ, ਜਿਹੜੇ ਲੋਕ ਉਹਨਾਂ 'ਚ ਵਿਚਰੇ ਆ ਉਹੀ at the end of the day ਉਹਨਾਂ ਨੂੰ ਮਨਾ ਸਕਣਗੇ, ਉਹਨਾਂ ਤੱਕ ਰਾਬਤਾ ਕਾਇਮ ਕਰ ਸਕਣਗੇ। ਸੋ ਫੂਲਕਾ ਸਾਹਿਬ ਦਾ ਆਪਣਾ ਇੱਕ ਗਰੁੱਪ ਹੈ, ਉਹਨਾਂ ਦੇ ਗਰੁੱਪ 'ਚੋਂ ਇੱਕ ਦੋ ਬੰਦਿਆਂ ਨੂੰ ਛੱਡ ਕੇ ਕਿਸੇ ਨੂੰ ਟਿਕਟ ਨਹੀਂ ਦਿੱਤੀ ਗਈ, ਨਾ ਹੀ ਬਹੁਤੀ ਕਿਸੇ ਦੀ ਗੱਲ ਸੁਣੀ ਗਈ। ਫੂਲਕਾ ਸਾਹਿਬ ਆਪ ਜਿੱਤ ਗਏ, ਬਾਕੀ ਉਹਨਾਂ ਜਿਹੜੇ ਦੋ ਕੁ ਬੰਦੇ ਸੀ ਉਹ ਹਾਰ ਗਏ, ਬਟ ਉਹਨਾਂ ਦਾ ਮਾਸਿਸ ਨਾਲ ਇੱਕ ਰਾਬਤਾ ਹੈ ਉਹ ਹਾਲੇ ਵੀ ਬਣਿਆ ਹੋਇਆ। ਸੋ ਮੈਨੂੰ ਲੱਗਦਾ ਹੈ ਕਿ ਜੇ ਭਗਵੰਤ ਮਾਨ ਨੂੰ ਵੀ ਬਣਾਇਆ ਜਾ ਰਿਹਾ ਇਹਨਾਂ ਸਾਰਿਆਂ ਦੇ ਉੱਪਰ, ਤਾਂ ਦਿੱਲੀ ਹਾਈ ਕਮਾਂਡ ਦੀ ਗ੍ਰਿਫਤ ਵਿੱਚ ਹੀ ਭਗਵੰਤ ਮਾਨ ਰਹਿਣਗੇ, ਉਹਨਾਂ ਦੇ ਕਹੇ ਤੋਂ ਬਾਹਰ ਨਹੀਂ ਜਾਣਗੇ। ਇਹੀ ਸਭ ਤੋਂ ਵੱਡਾ ਕਾਰਨ ਹੈ ਮੈਨੂੰ ਲੱਗਦਾ।
ਜੇ ਗੱਲ ਕਰੀਏ ਆਪਾਂ punjab ਵਿਧਾਨ ਸਭਾ ਚੋਣਾਂ ਹੋਈਆਂ, ਉਸ ਦੇ ਵਿੱਚ ਦੁਰਗੇਸ਼ ਪਾਠਕ ਔਰ ਸੰਜੇ ਸਿੰਘ ਨੂੰ punjab ਦੀ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਸੀ। ਇਲੈਕਸ਼ਨ ਹਾਰ ਗਏ। ਪਹਿਲਾਂ ਉਹਨਾਂ ਦਾ ਹਰ ਇੱਕ ਜੋ ਕਿਹਾ, ਉਹਨਾਂ ਦੀ ਗੱਲ ਕਹੀ ਜਾਂਦੀ, ਉਹਨਾਂ ਨੂੰ ਬਿਨਾਂ ਕਿਸੇ ਸੰਕੋਚ ਪ੍ਰਵਾਨ ਕੀਤਾ ਜਾਂਦਾ ਸੀ। ਜਿਵੇਂ ਇਲੈਕਸ਼ਨ 'ਚ ਹਾਰ ਹੋਈ ਤਾਂ ਉਹਨਾਂ ਦੇ ਸਵਾਲੀਆ ਨਿਸ਼ਾਨ ਲੱਗਣੇ ਸ਼ੁਰੂ ਹੋ ਗਏ। ਉਹਨਾਂ ਨੇ ਆਖਰਕਾਰ ਆਪਣਾ ਰਿਜ਼ਾਈਨ ਦੇ ਦਿੱਤਾ, ਅਹੁਦਿਆਂ ਤੋਂ ਅਸਤੀਫੇ ਦੇ ਦਿੱਤੇ ਔਰ ਭਗਵੰਤ ਮਾਨ ਉਹਨਾਂ ਦਾ ਹਮੇਸ਼ਾ 36 ਦਾ ਅੰਕੜਾ ਰਿਹਾ। ਕਿ ਇਹ ਦਬਾਅ ਸੀ ਭਗਵੰਤ ਮਾਨ ਦਾ ਉਹਨਾਂ ਤੇ ਕਿ ਉਹਨਾਂ ਨੂੰ ਅਸਤੀਫੇ ਦਵਾਏ ਜਾਣ, ਜਾਂ ਹਾਈ ਕਮਾਂਡ ਇੱਕ ਵਾਰ ਫੇਰ ਸੋਚੀ ਗਈ ਕਿਸੇ ਦਿੱਲੀ ਦੇ ਲੀਡਰ ਨੂੰ punjab ਵਿੱਚ ਸ਼ਿਫਟ ਕੀਤਾ ਜਾਵੇ?
ਨਹੀਂ, ਦੇਖੋ, ਭਗਵੰਤ ਮਾਨ ਦਾ ਕਦੇ 36 ਦਾ ਅੰਕੜਾ ਨਹੀਂ ਸੀ। ਮੈਂ ਉਹੀ ਗੱਲ ਬਾਰ-ਬਾਰ ਕਹਿੰਦਾ, ਤੁਸੀਂ 1 ਸਾਲ, 1.5 ਸਾਲ, 2 ਸਾਲ ਪਹਿਲਾਂ ਜਾ ਕੇ ਦੇਖੋ, ਜਦੋਂ ਡਾਕਟਰ ਗਾਂਧੀ ਦਾ ਔਰ ਭਗਵੰਤ ਮਾਨ ਵਾਲਾ ਜਦੋਂ ਸਟਿੰਗ ਬਾਹਰ ਆਇਆ ਸੀ, ਉਸ ਸਟਿੰਗ ਵਿੱਚ ਭਗਵੰਤ ਮਾਨ ਕੀ ਗੱਲ ਕਹਿ ਰਹੇ ਸੀ ਔਰ ਪਬਲਿਕਲੀ ਭਗਵੰਤ ਮਾਨ ਨੇ ਕੀ ਸਟੈਂਡ ਲਿਆ। ਡਾਕਟਰ ਗਾਂਧੀ ਨੇ ਸਟਿੰਗ ਵਿੱਚ ਜੋ ਕਿਹਾ, ਉਹ ਪਬਲਿਕਲੀ ਵੀ ਉਸੇ ਸਟੈਂਡ ਤੇ ਖੜੇ ਰਹੇ। ਭਗਵੰਤ ਮਾਨ ਨੇ ਜਮਾਂ ਯੂ ਟਰਨ ਲੈ ਲਿਆ।
ਭਗਵੰਤ ਮਾਨ ਨੇ ਕਦੇ ਵੀ ਦੁਰਗੇਸ਼ ਦੇ ਜਾਂ ਸੰਜੇ ਦੇ ਖਿਲਾਫ ਕੋਈ ਗੱਲ ਨਹੀਂ ਕਹੀ ਪਬਲਿਕਲੀ, ਕਿਸੇ ਪਬਲਿਕ ਪਲੇਟਫਾਰਮ ਤੋਂ ਕੋਈ ਬਿਆਨ ਨਹੀਂ ਦਾਗਿਆ। ਉਹਨਾਂ ਦੀ ਸਟ੍ਰੈਟਜੀ ਦਾ ਜੋ ਉਹ ਕੁਝ ਗਲਤ ਕਰ ਵੀ ਰਹੇ ਸੀ, ਉਹਦਾ ਵਿਰੋਧ ਵੀ ਨਹੀਂ ਕੀਤਾ। ਸੋ ਭਗਵੰਤ ਮਾਨ ਨੂੰ ਇੱਕ ਇਹੋ ਜਿਹਾ ਲੀਡਰ ਹੈ ਜਿਹਨੇ ਤਕਰੀਬਨ 500 ਰੈਲੀਆਂ ਕੀਤੀਆਂ ਇਲੈਕਸ਼ਨ ਤੋਂ ਬਿਲਕੁਲ 1-1.5 ਮਹੀਨਾ ਪਹਿਲਾਂ। ਇੱਕ ਦਿਨ 'ਚ 12, 13, ਕਦੇ ਕਦੇ 20 ਰੈਲੀਆਂ ਵੀ ਉਹਨੇ ਸੰਬੋਧਨ ਕੀਤੀਆਂ। ਉਹਨੇ ਅਣਥੱਕ ਪ੍ਰਯਾਸ ਕੀਤਾ। ਉਹ ਇਕੱਲਾ ਲੀਡਰ ਸੀ ਜਿਹੜਾ ਕਿ ਸਾਰੇ punjab ਵਿੱਚ ਘੁੰਮਦਾ ਰਿਹਾ ਔਰ ਬਾਕੀ ਜਿੰਨੇ ਵੀ ਆਗੂ ਸੀ, ਉਹ ਸਿਰਫ ਆਪਣੇ ਆਪਣੇ ਇਲਾਕਿਆਂ ਤੱਕ ਹੀ ਮਹਿਦੂਦ ਸਨ। ਸੋ ਸਾਨੂੰ ਇਹ ਚੀਜ਼ ਵੀ ਦੇਖਣੀ ਪੈਣੀ ਹੈ। ਔਰ ਭਗਵੰਤ ਮਾਨ, ਉਹੀ ਗੱਲ ਹੈ ਜੀ, ਕੇਜਰੀਵਾਲ ਨੇ ਜਦੋਂ ਡਾਕਟਰ ਗਾਂਧੀ ਨੂੰ ਹਟਾਇਆ ਤਾਂ ਭਗਵੰਤ ਮਾਨ ਨੂੰ ਹੀ ਲੋਕ ਸਭਾ ਵਿੱਚ ਪਾਰਟੀ ਦਾ ਲੀਡਰ ਬਣਾਇਆ ਗਿਆ ਸੀ। ਭਗਵੰਤ ਮਾਨ ਦਿੱਲੀ ਦੇ ਇਸ ਸਾਰੇ game of scheme of things ਵਿੱਚ ਬਿਲਕੁਲ ਫਿੱਟ ਬੈਠਦਾ। ਹਾਂ, ਜਿਹੜਾ ਨਜ਼ਲਾ ਜ਼ਰੂਰ ਝਾੜਨਾ ਸੀਗਾ, at the end of the day ਕਿਸੇ ਨੇ ਰਿਸਪੌਂਸਿਬਿਲਿਟੀ ਲੈਣੀ ਸੀਗੀ, ਉਹ ਸੰਜੇ ਦੁਰਗੇਸ਼ ਦੀ ਛੁੱਟੀ ਹੋ ਗਈ। ਇੱਕ ਤਰੀਕੇ ਨਾਲ ਉਹ ਗੱਲ punjab ਦੇ ਹੱਕ ਵਿੱਚ ਜਿਹੜੇ ਲੋਕ ਗੱਲ ਕਰਦੇ ਆ, ਉਹਨਾਂ ਦੇ ਲਈ ਇਹ ਗੱਲ ਸਹੀ ਸਾਬਤ ਹੋ ਰਹੀ ਹੈ। ਪਰ ਜਿੱਥੋਂ ਤੱਕ ਅਸੀਂ ਇਹ ਕਹੀਏ ਵੀ ਭਗਵੰਤ ਮਾਨ ਨੇ ਕਦੇ ਵਿਰੋਧ ਨਹੀਂ ਨਾ ਕੀਤਾ। ਜੋ ਗਲਤ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਗਈਆਂ, ਉਹ ਤਾਂ ਇਲੈਕਸ਼ਨ ਦੇ ਰਿਜ਼ਲਟ ਆਉਣ ਤੋਂ ਬਾਅਦ ਕਿਹਾ, ਪਹਿਲਾਂ ਤਾਂ ਕਦੇ ਨਹੀਂ ਕਿਹਾ। ਗੁਰਲਾਬ ਮਹਿਲ ਨੇ ਵੀ ਜਿਹੜੇ ਇਲਜ਼ਾਮ ਲਾਏ ਸੀਗੇ ਭਗਵੰਤ ਮਾਨ ਤੇ, ਉਹਨਾਂ ਦਾ ਕਦੇ ਉਹਨਾਂ ਵੱਲੋਂ ਨਾ ਖੰਡਨ ਕੀਤਾ ਗਿਆ, ਨਾ ਜਵਾਬ ਦਿੱਤਾ ਗਿਆ। ਸੋ ਸਾਨੂੰ ਇਹ ਸਾਰੀਆਂ ਚੀਜ਼ਾਂ ਵੀ ਦੇਖਣੀਆਂ ਪੈਣੀਆਂ।
ਗੁਰਪ੍ਰੀਤ ਵੜੈਚ ਨੂੰ ਕਿੱਥੇ ਐਡਜਸਟ ਕੀਤਾ ਜਾਊਗਾ ਜੇਕਰ ਆਉਣ ਵਾਲੇ ਸਮੇਂ ਕੁਝ ਦਿਨਾਂ ਵਿੱਚ ਭਗਵੰਤ ਮਾਨ ਨੂੰ punjab ਦੀ ਪੂਰੀ ਵਾਂਗਡੋਰ ਦਿੱਤੀ ਜਾਵੇ? ਕਿਉਂਕਿ ਗੁਰਪ੍ਰੀਤ ਵੜੈਚ ਨੇ ਵੀ ਆਪਣੇ ਆਪ ਬਹੁਤ ਕੰਮ ਕੀਤਾ, ਉਹਨਾਂ ਦੀਆਂ ਰੈਲੀਆਂ ਬਹੁਤ ਸੀ, ਪਾਰਟੀ ਦੇ ਵਰਕਰ ਉਹਨਾਂ ਨਾਲ ਜੁੜੇ ਹੋਏ ਨੇ, ਪਾਰਟੀ ਦੇ ਦਿੱਲੀ ਹਾਈ ਕਮਾਂਡ ਦਾ ਵੀ ਕਿਤੇ ਨਾ ਕਿਤੇ ਥਾਪੜਾ ਰਹੀ ਆ। ਉਹਨਾਂ ਦੀ ਨਾਰਾਜ਼ਗੀ ਜ਼ਰੂਰ ਅਜਿਹੇ ਨੇਤਾ ਦੀ ਉਹਨਾਂ ਨਾਲ ਹੈ, ਕੁਝ ਨੇਤਾਵਾਂ ਨਾਲ ਜੋ ਆਪੋ ਤਾਂ ਆਪ ਆ ਕੇ ਟਿਕਟਾਂ ਹੋਰ ਪਾਰਟੀਆਂ ਆ ਕੇ ਟਿਕਟਾਂ ਦੀ ਮੰਗ ਕਰਨ ਲੱਗੇ ਸੀ। ਕੀ ਗੁਰਪ੍ਰੀਤ ਵੜੈਚ ਦਾ ਸਿਆਸੀ ਭਵਿੱਖ ਇਸ 'ਤੇ ਅੱਗੇ ਇੱਕ ਸਵਾਲੀਆ ਨਿਸ਼ਾਨ ਲੱਗੇਗਾ ਇਸ ਗੱਲ 'ਤੇ?
ਦੇਖੋ, ਗੁਰਪ੍ਰੀਤ ਵੜੈਚ ਨੂੰ ਹੁਣ ਕੰਮ ਕਰਨਾ ਪੈਣਾ, ਸੋਸ਼ਲੀ ਐਕਟਿਵ ਹੋਣਾ ਪੈਣਾ, ਜੋ punjab ਦੇ ਜਿਹੜੇ ਮੁੱਦੇ ਆ ਉਹਨਾਂ ਨੂੰ ਲੋਕ ਮੁੱਦੇ ਬਣਾ ਕੇ ਥੋੜ੍ਹਾ ਉਛਾਲਣਾ ਪੈਣਾ। ਜੋ aam aadmi party ਇਸ ਕਰਕੇ ਪਪੂਲਰ ਹੋਈ ਸੀ ਕਿਉਂਕਿ ਉਹਨਾਂ ਨੇ ਮਤਲਬ ਲੋਕਾਂ ਨੂੰ ਨਾਲ ਤੋਰਿਆ ਸੀ, ਠੀਕ ਹੈ, ਇੱਕ ਪਬਲਿਕ ਪਰਸੈਪਸ਼ਨ ਕ੍ਰੀਏਟ ਕੀਤੀ ਸੀ ਕਿ ਉਹ ਐਂਟੀ ਐਸਟੈਬਲਿਸ਼ਮੈਂਟ ਹੈ, ਉਹ ਜੋ ਲੋਕ ਪੱਖੀ ਮੁੱਦੇ ਆ ਉਹਨਾਂ ਨੂੰ ਤਰਜੀਹ ਦੇਣਗੇ। ਹੁਣ ਗੁਰਪ੍ਰੀਤ ਵੜੈਚ ਨੂੰ ਜੋ ਟਿਪੀਕਲ aap ਸਟ੍ਰੈਟਜੀ ਹੈ ਉਹ ਅਪਣਾਉਣੀ ਪਏਗੀ, ਸੜਕਾਂ 'ਤੇ ਆਉਣਾ ਪਏਗਾ, ਲੋਕਾਂ ਨਾਲ ਉਤਰਨਾ ਪਏਗਾ, ਠੀਕ ਹੈ, ਥੋੜ੍ਹਾ ਕੰਮ ਕਰਨਾ ਪਏਗਾ। ਗੁਰਪ੍ਰੀਤ ਵੜੈਚ ਨੂੰ ਇੱਕੋਦਮ ਜਦੋਂ ਕਨਵੀਨਰ ਲਾ ਵੀ ਦਿੱਤਾ ਗਿਆ ਸੀ ਤਾਂ ਬਹੁਤ ਇਹੋ ਜਿਹੇ ਪੋਲੀਟੀਕਲ ਕਮੈਂਟੇਟਰ ਹੈ ਜਿਹੜੇ ਬਹੁਤ ਹੈਰਾਨ ਹੋ ਗਏ ਸੀ ਵੀ ਇੱਕ ਪਾਸੇ ਸੁੱਚਾ ਸਿੰਘ ਛੋਟੇਪੁਰ, ਜਿਹਦਾ 26 ਸਾਲ ਦਾ ਪੋਲੀਟੀਕਲ ਕਰੀਅਰ ਹੈ, ਠੀਕ ਹੈ, ਜਿਹਨੇ ਈਵਨ ਜਿਹੜੇ SYL ਦਾ ਜਿਹੜਾ ਪਹਿਲਾ ਮਤਾ ਸੀ, ਜਿਹੜਾ ਕਿ ਕੈਪਟਨ ਅਮਰਿੰਦਰ ਸਿੰਘ ਨੇ 2004 ਵਿੱਚ ਜੋ ਬਿੱਲ ਫਾੜਿਆ ਸੀਗਾ, ਜੋ ਨਲ ਐਂਡ ਵੋਇਡ ਜੋ ਡਿਕਲੇਅਰ ਕੀਤਾ ਸੀ punjab ਅਸੈਂਬਲੀ ਨੇ, ਉਹ ਮਤਾ ਸੁੱਚਾ ਸਿੰਘ ਛੋਟੇਪੁਰ ਲੈ ਕੇ ਆਏ ਸੀ। ਬਹੁਤ ਘੱਟ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਹੋਏਗਾ, ਕਿਉਂਕਿ ਉਹ ਬੰਦਾ ਜ਼ਮੀਨੀ ਸਤਰ ਤੇ ਕੰਮ ਕਰਦਾ ਰਿਹਾ, ਉਹ SGPC ਦਾ ਮੈਂਬਰ ਲਗਾਤਾਰ ਰਿਹਾ ਔਰ ਕਈ ਵਾਰ ਅਨਅਪੋਜ਼ਡ ਚੁਣਿਆ ਗਿਆ। ਉਹਨੂੰ ਲੋਕਾਂ ਦੇ ਮੁੱਦੇ ਪਤਾ ਸਨ। ਹੁਣ ਕਿਉਂਕਿ ਸੁੱਚਾ ਸਿੰਘ ਛੋਟੇਪੁਰ ਨੂੰ ਹਟਾਇਆ ਗਿਆ ਤਾਂ ਮਾਝੇ ਦਾ ਹੀ ਇੱਕ ਇਹਨਾਂ ਨੂੰ ਆਗੂ ਚਾਹੀਦਾ ਸੀ। ਗੁਰਪ੍ਰੀਤ ਵੜੈਚ ਇੱਕ ਪਪੂਲਰ ਫੇਸ ਸੀ, ਉਹਨੂੰ ਇਸ ਚੀਜ਼ ਦਾ ਲਾਹਾ ਮਿਲ ਗਿਆ।
ਵਿਨਾਇਕ ਜੀ, ਲਾਸਟ ਤੁਹਾਡੇ ਤੋਂ ਸਵਾਲ ਪੁੱਛੂੰਗਾ। ਤੁਸੀਂ ਸੁੱਚਾ ਸਿੰਘ ਛੋਟੇਪੁਰ ਦੀ ਗੱਲ ਕੀਤੀ, ਉਹਦੇ ਨਾਲ ਮੈਂ ਡਾਕਟਰ ਗਾਂਧੀ ਨੂੰ ਵੀ ਕਿਤੇ ਨਾ ਕਿਤੇ ਜੋੜਨਾ ਚਾਹੁੰਦਾ, ਕਿਉਂਕਿ ਮਾਲਵੇ ਵਿੱਚ ਇੱਕ ਜਾਣਿਆ ਪਛਾਣਿਆ ਚਿਹਰਾ, ਉਹਨਾਂ ਦਾ ਰਾਜਨੀਤੀ ਵਿੱਚ ਬਹੁਤ ਸਤਿਕਾਰ ਆ। ਉਹਨਾਂ ਨੇ punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਜੋ ਹਰਾ ਕੇ ਆਪਣੇ ਸੰਸਦ ਵਿੱਚ ਪਹੁੰਚੇ ਸੀ, ਉਹਨਾਂ ਦੇ ਕੀ aam aadmi party ਦੀ ਕੋਸ਼ਿਸ਼ ਹੋਵੇਗੀ ਕਿ ਉਹਨਾਂ ਦੇ ਜੋ ਰੁੱਸੇ ਹੋਏ, ਜੋ ਉਹਨਾਂ ਨੂੰ ਬਾਹਰ ਕੱਢ ਕੇ ਜੋ MP ਸੀ, ਉਹਨਾਂ ਹਰਿੰਦਰ ਸਿੰਘ ਖਾਲਸਾ ਸੀ ਜਾਂ ਡਾਕਟਰ ਗਾਂਧੀ ਸੀ, ਉਹਨਾਂ ਨੂੰ ਵਾਪਸ ਲਿਆਉਣ ਦੀਆਂ ਕੋਸ਼ਿਸ਼ਾਂ ਹੋਣਗੀਆਂ ਇਸ ਤੋਂ ਬਾਅਦ?
ਦੇਖੋ, ਇਹ ਤਾਂ ਹੁਣ ਡਿਪੈਂਡ ਕਰਦਾ ਕਿ ਜਿਹੜੀ ਇਹਨਾਂ ਦੀ ਕੇਂਦਰੀ ਲੀਡਰਸ਼ਿਪ ਹੈ ਉਹ ਆਪਣੀ ਈਗੋ ਤੇ ਕਿਵੇਂ ਕੰਟਰੋਲ ਕਰਦੀ ਹੈ। ਜਿੱਥੋਂ ਤੱਕ ਡਾਕਟਰ ਗਾਂਧੀ ਦੀ ਗੱਲ ਹੈ ਤਾਂ ਜਦੋਂ ਉਹਨਾਂ ਦਾ ਇਲੈਕਸ਼ਨ ਹੋਇਆ ਸੀ, ਕੇਜਰੀਵਾਲ ਨੇ ਇੱਕ ਵੀ ਰੈਲੀ ਨਹੀਂ ਸੀ ਕੀਤੀ। ਸਾਨੂੰ ਇਸ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਕਿ ਜਿਹੜੇ ਬਾਕੀ ਚਾਰ ਇਹਨਾਂ ਦੇ MP, ਜਿਹੜੇ ਬਾਕੀ ਤਿੰਨ MP ਜਿਹੜੇ ਸੀ, ਕੇਜਰੀਵਾਲ ਸਾਹਿਬ ਲੁਧਿਆਣੇ ਵੀ ਆਏ ਸੀ, ਤਰਨਤਾਰਨ ਵੀ ਗਏ, ਅੰਮ੍ਰਿਤਸਰ ਵੀ ਗਏ, ਜਲੰਧਰ ਵੀ ਗਏ, ਸੰਗਰੂਰ ਵੀ ਗਏ, ਪਰ ਉਹ ਪਟਿਆਲੇ ਕਦੇ ਨਹੀਂ ਸੀਗੇ। ਡਾਕਟਰ ਗਾਂਧੀ ਦਾ ਇੱਕ ਤਕਰੀਬਨ 40 ਸਾਲ ਦਾ ਇੱਕ ਸਿਆਸੀ ਕਰੀਅਰ ਰਿਹਾ, ਜਿੱਥੇ ਉਹ ਸਮਾਜ ਸੇਵਾ ਵੀ ਕਰਦੇ ਰਹੇ ਹੈ ਔਰ ਉਹਨਾਂ ਦੇ ਮਰੀਜ਼ਾਂ ਨੇ ਹੀ ਉਹਨਾਂ ਨੂੰ ਜਿਤਾਇਆ। ਉਹਨਾਂ ਦਾ ਪਟਿਆਲੇ ਪੈਪਸੂ ਬੈਲਟ ਹੈ, ਪਟਿਆਲਾ, ਨਾਭਾ, ਸਮਾਣਾ, ਰਾਜਪੁਰਾ, ਇਹਨਾਂ ਇਲਾਕਿਆਂ ਵਿੱਚ ਕਾਫੀ ਦਬਦਬਾ ਹੈ, ਕਾਫੀ ਹੋਲਡ ਹੈ, ਉਹਨਾਂ ਨੇ ਕਾਫੀ ਕੰਮ ਕੀਤਾ, ਉਹਨਾਂ ਨੂੰ ਉਸ ਚੀਜ਼ ਦਾ ਲਾਹਾ ਮਿਲਿਆ ਸੀ। ਹੁਣ ਜਿੱਥੋਂ ਤੱਕ ਉਹਨਾਂ ਨੂੰ ਵਾਪਸ ਆਉਣ ਦੀ ਗੱਲ ਹੈ ਤਾਂ ਉਹਨਾਂ ਦੀ ਗੱਲ ਅੱਜ ਵੀ ਉਹ, ਉਹਨਾਂ ਦਾ ਸਟੈਂਡ ਅੱਜ ਵੀ ਉਹੀ ਹੈ ਜਦੋਂ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਸੀ, ਜੋ ਉਸ ਟਾਈਮ ਸੀ। ਹੁਣ ਇਹ ਸਿਆਸੀ ਜੋ ਆਪ ਦੀ ਟੌਪ ਲੀਡਰਸ਼ਿਪ ਹੈ, ਉਹਨੇ ਡਿਸਾਈਡ ਕਰਨਾ ਹੈ ਕਿ ਉਹ ਹੁਣ ਉਹਨਾਂ ਨੂੰ ਲਵੇਗੀ। ਜੇ ਲਵੇਗੀ ਤਾਂ ਬਹੁਤ ਚੰਗੀ ਗੱਲ ਹੈ, punjab ਲਈ ਬਹੁਤ ਇਹ ਚੰਗਾ ਡਿਸੀਜਨ ਹੋਏਗਾ, punjab ਦੇ ਹੱਕ ਵਿੱਚ ਜਾਏਗੀ ਇਹ ਗੱਲ। ਜੇ ਉਹ ਨਹੀਂ ਲੈਂਦੇ ਆ, ਉਹਨਾਂ ਦੀ ਕੋਈ ਹੋਰ ਸਟ੍ਰੈਟਜੀ ਹੈ, ਤਾਂ ਵੀ ਇਹਦੇ ਬਾਰੇ ਤਾਂ ਉਹੀ ਦੱਸ ਸਕਦੇ ਆ।
ਇਹ ਸਨ ਸਾਡੇ ਨਾਲ ਸਾਡੇ ਡਿਜੀਟਲ ਐਡੀਟਰ ਵਿਨਾਇਕ ਦੱਤ ਜੀ। ਇਹਨਾਂ ਨੇ ਬਹੁਤ ਸਾਰੀਆਂ ਅਜਿਹੀਆਂ ਗੱਲਾਂ 'ਤੇ ਵੀ ਚਾਨਣਾ ਪਾਈਆਂ ਜੋ ਹੋ ਸਕਦਾ ਕਿ ਆਮ ਲੋਕਾਂ ਨੂੰ ਨਾ ਪਤਾ ਹੋਣ, ਪਰ ਰਾਜਨੀਤੀ ਜਾਣਨ ਵਾਲਿਆਂ ਨੂੰ ਸ਼ਾਇਦ ਇਹ ਗੱਲਾਂ ਨਾ ਪਤਾ। ਸੁੱਚਾ ਸਿੰਘ ਛੋਟੇਪੁਰ ਬਾਰੇ ਵੀ ਉਹਨਾਂ ਨੇ ਬਖੂਬੀ ਗੱਲ ਰੱਖੀ, ਉਹਨਾਂ ਨੇ ਡਾਕਟਰ ਗਾਂਧੀ ਬਾਰੇ ਵੀ ਬਖੂਬੀ ਗੱਲ ਰੱਖੀ, ਉਹਨਾਂ ਨੇ aam aadmi party ਦੇ ਆਉਣ ਵਾਲੇ ਸਮੇਂ ਦੀ ਜੋ ਰਣਨੀਤੀ ਰਹੀ ਉਸ ਬਾਰੇ ਵੀ ਖਾਸ ਗੱਲ ਰੱਖੀ। ਤੁਸੀਂ ਸਾਡੇ ਨਾਲ ਜੁੜੇ ਰਹੋ, Rozana Spokesman TV ਨਾਲ ਪਲ ਪਲ ਦੀ ਖਬਰ ਲੈ ਕੇ ਤੁਹਾਡੇ ਨਾਲ ਪਹੁੰਚਾਂਗੇ। ਮੈਨੂੰ ਦਿਓ ਇਜਾਜ਼ਤ।